ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਉੜੀ ਮਹੱਲਾ ਪੰਜਵਾਂ। ਤੁਮ ਹਰ ਸੇਤੀ ਰਾਤੇ ਸੰਤੋ।
ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਗੌੜੀ ਰਾਗ 'ਚ ਬਖਸ਼ਿਸ਼ਾਂ ਵਰਤਾ ਰਹੇ ਨੇ। ਤੁਮ ਹਰ ਸੇਤੀ ਰਾਤੇ ਸੰਤੋ, ਹੇ ਸੰਤ ਜਨੋ, ਤੁਸੀਂ ਆਪਣੇ ਪਰਮਾਤਮਾ ਨਾਲ ਇੱਕ ਮਿੱਕ ਹੋਏ ਹੋ ਜੀ।
ਨਿਬਾਹੇ ਲੇਹੋ ਮੋਕੋ ਪੁਰਖ ਵਿਧਾਤੇ, ਔੜ ਪਹੁੰਚਾਵੋ ਦਾਤੇ।
ਸਤਿਗੁਰੂ ਕਹਿ ਰਹੇ ਨੇ, ਹੇ ਪ੍ਰਭੂ ਕਿਰਪਾ ਕਰੋ, ਮੈਨੂੰ ਵੀ ਆਪਣੇ ਨਾਲ ਤੁਸੀਂ ਜੋੜ ਲਵੋ। ਮੇਰੀ ਜਿਹੜੀ ਪ੍ਰੀਤ ਹੈ ਨਾ, ਤੁਸੀਂ ਅਖੀਰ ਤੱਕ ਤੁਸੀਂ ਨਿਭਾ ਦਿਓ ਜੀ।
ਰਹਾਉ। ਤੁਮਰਾ ਮਰਮ ਤੁਮਾਹੀ ਜਾਣਿਆ, ਤੁਮ ਪੂਰਨ ਪੁਰਖ ਵਿਧਾਤੇ।
ਤੁਹਾਡਾ ਮਰਮ, ਮਰਮ ਦਾ ਭਾਵ ਹੁੰਦਾ ਵੀ ਜੋ ਤੁਹਾਡੇ ਅੰਦਰ ਵੇਦਨਾ ਉਹ ਤੁਸੀਂ ਹੀ ਜਾਣਿਆ। ਹੇ ਪ੍ਰਭੂ, ਤੁਸੀਂ ਹੀ ਪੂਰਨ ਪੁਰਖ ਵਿਧਾਤੇ ਹੋ, ਭਾਵ ਕਿ ਸ੍ਰੇਸ਼ਟ ਹੋ ਜੀ।
ਰਾਖੋ ਸ਼ਰਨ ਅਨਾਥ ਦੀਨ ਕੋ, ਕਰੋ ਹਮਾਰੀ ਗਾਤੇ।
ਕਿਰਪਾ ਕਰੋ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ, ਅਨਾਥ ਹਾਂ, ਦੀਨ ਹਾਂ, ਸਾਡੀ ਅਵਸਥਾ ਮਹਾਰਾਜ ਤੁਸੀਂ ਉੱਚੀ ਕਰੋ।
ਤਰਨ ਸਾਗਰ ਬੋਇ ਚਰਨ ਤੁਮਾਰੇ, ਤੁਮ ਜਾਣੋ ਆਪਣੀ ਭਾਤੇ।
ਜਿਹੜੇ ਤੁਹਾਡੇ ਚਰਨ ਨੇ ਨਾ, ਉਹ ਭਵਜਲ ਸਾਗਰ ਤੋਂ ਤਰਨ ਵਾਲੇ ਨੇ, ਤੁਸੀਂ ਆਪਣੀ ਆਪ ਜਾਣਦੇ ਹੋ ਜੀ।
ਕਰ ਕਿਰਪਾ ਜਿਸ ਰਾਖੋ ਸੰਗੇ, ਤੇਤੇ ਪਾਰ ਪਰਾਤੇ।
ਕਿਰਪਾ ਕਰਕੇ ਜਿਨ੍ਹਾਂ ਨੂੰ ਤੁਸੀਂ ਆਪਣੇ ਨਾਲ ਜੋੜਦੇ ਹੋ, ਉਹ ਜੀ ਭਵਜਲ ਸਾਗਰ ਤਰ ਜਾਂਦੇ ਹਨ।
ਈਤ ਊਤ ਪ੍ਰਭ ਤੁਮ ਸਮਰੱਥਾ, ਸਭ ਕਿਛ ਤੁਮਰੈ ਹਾਥੇ।
ਲੋਕ ਪਰਲੋਕ 'ਚ ਤੁਸੀਂ ਸਮਰੱਥ ਹੋ, ਸਭ ਕੁਛ ਤੁਹਾਡੇ ਹੱਥ ਹੀ ਹੈ ਜੀ।
ਐਸਾ ਨਿਦਾਨ ਦੇਹੋ ਮੋਕੋ ਹਰ ਜਨ, ਚੱਲੈ ਹਮਾਰੇ ਸਾਥੇ।
ਐਸਾ ਨਾਮ ਖਜ਼ਾਨਾ ਸਾਨੂੰ ਬਖਸ਼ੋ ਜੋ ਅਖੀਰਲੇ ਵਕਤ ਤੱਕ ਸਾਡੇ ਨਾਲ ਨਿਭੇ ਜੀ।
ਨਿਰਗੁਣਿਆਰੇ ਕੋ ਗੁਣ ਕੀਜੈ, ਹਰ ਨਾਮ ਮੇਰਾ ਮਨ ਜਾਪੇ।
ਮੈਂ ਨਿਰਗੁਣਿਆਰਾ ਹਾਂ, ਮੈਨੂੰ ਗੁਣ ਬਖਸ਼ੋ ਤਾਂ ਕਿ ਮੈਂ ਤੁਹਾਡਾ ਨਾਮ ਜਪਦਾ ਰਹਾਂ ਜੀ।
ਸੰਤ ਪ੍ਰਸਾਦ ਨਾਨਕ ਹਰ ਭੇਟੇ, ਮਨ ਤਨ ਸ਼ੀਤਲ ਧਰਾਪੇ।
ਗੁਰੂ ਕਿਰਪਾ ਦੇ ਨਾਲ ਹੈ ਨਾਨਕ, ਜਿਨ੍ਹਾਂ ਨੂੰ ਹਰੀ ਮਿਲ ਗਿਆ ਉਹਨਾਂ ਦਾ ਮਨ ਤਨ ਸ਼ੀਤਲ ਰਹਿੰਦਾ ਹੈ।
ਗਉੜੀ ਮਹੱਲਾ ਪੰਜਵਾਂ। ਸਹਿਜ ਸਮਾਇਓ ਦੇਵ।
ਸਹਿਜ ਸਮਾਇਓ ਦੇਵ, ਜਿਹੜੇ ਸਹਿਜ ਅਵਸਥਾ 'ਚ ਟਿਕ ਕੇ ਹਰੀ ਨਾਲ ਜੁੜੇ ਹਨ ਜੀ।
ਮੋਕੋ ਸਤਿਗੁਰ ਭਏ ਦਇਆਲ ਦੇਵ।
ਮੇਰੇ ਉੱਤੇ ਵੀ ਹਰੀ ਬਖਸ਼ਿਸ਼ਵਾਨ ਮਿਹਰਬਾਨ ਹੋ ਗਏ ਹਨ ਜੀ।
ਰਹਾਉ। ਖਾਟ ਜੇਵਰੀ ਕੀਓ ਦਾਸਰੋ ਸੰਤਨ ਟਹਿਲਾਇਆ।
ਮੇਰੀ ਜਿਹੜੀ ਮੋਹ ਦੀ ਫਾਹੀ ਹੈ ਉਹਨੂੰ ਕੱਟ ਕੇ ਆਪਣਾ ਦਾਸ ਬਣਾ ਲਿਆ ਹੈ ਜੀ।
ਏਕ ਨਾਮ ਕੋ ਥਿਓ ਪੂਜਾਰੀ, ਮੋਕੋ ਅਚਰਜ ਗੁਰਹਿ ਦਿਖਾਇਓ।
ਮੈਨੂੰ ਗੁਰੂ ਨੇ ਉਸ ਪਰਮਾਤਮਾ ਦੇ ਅਚਰਜ ਕੌਤਕ ਵਿਖਾ ਦਿੱਤੇ ਨੇ, ਕਿਰਪਾ ਕੀਤੀ ਹੈ ਤੇ ਮੈਂ ਹੁਣ ਇੱਕ ਨਾਮ ਦਾ ਹੀ ਪੁਜਾਰੀ ਭਾਵ ਕੇ ਜਪਣ ਵਾਲਾ ਬਣ ਗਿਆ ਹਾਂ ਜੀ।
ਭਇਓ ਪ੍ਰਗਾਸ ਸਰਬ ਉਜਿਆਰਾ, ਗੁਰ ਗਿਆਨ ਮਨੈ ਪ੍ਰਗਟਾਇਓ।
ਹਿਰਦੇ 'ਚ ਪ੍ਰਗਾਸ ਹੋ ਗਿਆ ਚਾਨਣ ਦਾ ਤੇ ਮਿਹਰ ਕੀਤੀ ਹੈ ਸਤਿਗੁਰਾਂ ਨੇ ਵੀ ਗੁਰੂ ਗਿਆਨ ਰੂਪੀ ਅੰਦਰ ਦੀਵਾ ਬਲ ਗਿਆ ਹੈ ਜੀ।
ਅੰਮ੍ਰਿਤ ਨਾਮ ਪੀਓ ਮਨ ਤ੍ਰਿਪਤਿਆ, ਅਨ ਭੈ ਠਹਿਰਾਇਓ।
ਅੰਮ੍ਰਿਤ ਨਾਮ ਪੀ ਕੇ ਮਨ ਤ੍ਰਿਪਤ ਹੋ ਗਿਆ ਤੇ ਮਨ ਹੁਣ ਨਿਰਭਉ ਭਾਵ ਕੇ ਨਿਰਭਉ ਹੋ ਕੇ ਅਨਭੈ ਦੀ ਅਵਸਥਾ 'ਚ ਟਿਕ ਗਿਆ ਹੈ ਜੀ।
ਮਾਨ ਆਗਿਆ ਸਰਬ ਸੁਖ ਪਾਏ, ਦੁੱਖਾਂ ਠਾਉ ਗਵਾਇਓ।
ਆਗਿਆ ਮੰਨ ਕੇ ਸਾਰੇ ਸੁੱਖ ਹਾਸਲ ਕਰ ਲਏ ਨੇ ਤੇ ਦੁੱਖਾਂ ਦਾ ਡੇਰਾ ਢਾਹ ਦਿੱਤਾ ਹੈ ਜੀ।
ਜੋ ਸੁਪਰਸੰਨ ਭਏ ਪ੍ਰਭ ਠਾਕੁਰ, ਸਭ ਆਨੰਦ ਰੂਪ ਦਿਖਾਇਓ।
ਜਦੋਂ ਠਾਕੁਰ ਮਿਹਰਬਾਨ ਬਖਸ਼ਿਸ਼ਵਾਨ ਹੋ ਗਏ ਤੇ ਉਹ ਆਨੰਦ ਦਾ ਘਰ ਵੇਖ ਲਿਆ ਜੀ।
ਨਾ ਕਿਛ ਆਵਤ ਨਾ ਕਿਛ ਜਾਵਤ, ਸਭ ਖੇਲ ਕੀਓ ਹਰਿ ਰਾਇਓ।
ਸਾਰੇ ਖੇਲ ਹਰੀ ਨੇ ਪ੍ਰਗਟ ਕੀਤੇ ਨੇ, ਨਾ ਸੰਸਾਰ 'ਚ ਕੁਛ ਜੰਮਦਾ ਨਾ ਮਰਦਾ, ਭਾਵ ਕਿ ਸੰਸਾਰ ਹਰੀ ਨੇ ਪੈਦਾ ਕੀਤਾ, ਇਹ ਤੱਤ ਉਹੀ ਰਹਿੰਦੇ ਨੇ, ਬਸ ਮਨੁੱਖ ਦਾ ਸਰੀਰ ਹੀ ਬਦਲਦਾ ਹੈ।
ਕਹੋ ਨਾਨਕ ਅਗੰਮ ਅਗੰਮ ਹੈ ਠਾਕੁਰ, ਭਗਤ ਟੇਕ ਹਰਿ ਨਾਇਓ।
ਨਾਨਕ ਆਖ ਹਰੀ ਅਗੰਮ ਹੈ ਤੇ ਭਗਤਾਂ ਨੂੰ ਹਰੀ ਦਾ ਹੀ ਆਸਰਾ ਹੈ।
ਗਉੜੀ ਮਹੱਲਾ ਪੰਜਵਾਂ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਮਨ ਤਾ ਕੀ ਓਟ ਗਹੀਜੈ ਰੇ।
ਪਾਰ ਬ੍ਰਹਮ ਪ੍ਰਭੂ ਪੂਰਨ ਪਰਮੇਸ਼ਰ ਹੈ, ਹੇ ਮਨ ਉਸ ਹਰੀ ਦਾ ਆਸਰਾ ਤੱਕੋ ਜੀ।
ਜਿਨ ਧਾਰੇ ਬ੍ਰਹਮੰਡ ਖੰਡ ਹਰ, ਤਾ ਕੋ ਨਾਮ ਜਪੀਜੈ ਰੇ।
ਜਿਨੇ ਖੰਡ ਬ੍ਰਹਮੰਡ ਪੈਦਾ ਕੀਤੇ ਨੇ, ਮਨ ਉਸ ਹਰੀ ਦਾ ਨਾਮ ਜਪਨ ਕਰੋ।
ਰਹਾਉ। ਮਨ ਕੀ ਮਤ ਤਿਆਗੋ ਹਰ ਜਨ, ਹੁਕਮ ਬੂਝ ਸੁਖ ਪਾਈਐ ਰੇ।
ਮਨ ਮਤ ਤਿਆਗ ਦੇ ਆਪਣੀ, ਹਰੀ ਦਾ ਹੁਕਮ ਬੁੱਝ ਕੇ ਸੁਖ ਖੱਟੋ ਜੀ।
ਜੋ ਪ੍ਰਭ ਕਰੈ ਸੋਈ ਭਲ ਮਾਨੋ, ਸੁਖ ਦੁਖ ਉਹੀ ਧਿਆਈਐ ਰੇ।
ਜੋ ਪ੍ਰਭੂ ਕਰਦਾ ਉਹਨੂੰ ਭਲਾ ਕਰਕੇ ਸਤ ਕਰਕੇ ਮੰਨੋ, ਦੁੱਖ ਸੁੱਖ 'ਚ ਉਹਨੂੰ ਹੀ ਧਿਆਓ ਜੀ।
ਕੋਟ ਪਤਿਤ ਉਧਾਰੇ ਖਿਨ ਮੈਂ, ਕਰਤੇ ਬਾਰ ਨ ਲਾਗੈ ਰੇ।
ਹਰੀ ਨੇ ਇੱਕ ਪਲ ਮਾਤਰ ਦੇ ਵਿੱਚ ਕਰੋੜਾਂ ਪਤਿਤ ਲੋਕਾਂ ਨੂੰ ਤਾਰ ਦਿੱਤਾ, ਸਮਾਂ ਇੱਕ ਪਲ ਦਾ ਨਹੀਂ ਲਾਇਆ।
ਦੀਨ ਦਰਦ ਭੰਜਨ ਸੁਆਮੀ, ਜਿਸ ਭਾਵੈ ਤਿਸੈ ਨਿਵਾਜੈ ਰੇ।
ਉਹ ਹਰੀ ਦੀਨ ਦਰਦ ਦੁੱਖਾਂ ਨੂੰ ਭੰਜਨ ਵਾਲਾ, ਜੇ ਤੇ ਕਿਰਪਾ ਕਰਦਾ ਉਹਨੂੰ ਹੀ ਨਿਵਾਜਦਾ ਹੈ ਜੀ।
ਸਭ ਕੋ ਮਾਤ ਪਿਤਾ ਪ੍ਰਿਤਪਾਲਕ, ਜੀ ਪ੍ਰਾਨ ਸੁਖ ਸਾਗਰ ਰੇ।
ਹਰੀ ਸਾਰਿਆਂ ਦਾ ਮਾਲਕ ਹੈ, ਮਾਤਾ ਪਿਤਾ ਸੁੱਖਾਂ ਦਾ ਸਾਗਰ ਹੈ ਜੀ।
ਦੇਂਦੇ ਤੋਟ ਨਾਹੀ ਤਿਸ ਕਰਤੇ, ਪੂਰ ਰਹਿਓ ਰਤਨਾਗਰ ਰੇ।
ਦਿੰਦਿਆਂ ਤੋਟ ਨਹੀਂ ਲੱਗਦੀ, ਉਹ ਰਤਨਾਂ ਦੀ ਖਾਨ ਹਰੀ ਭਰਪੂਰ ਹੈ ਜੀ।
ਜਾਚਕ ਜਾਚੈ ਨਾਮ ਤੇਰਾ ਸੁਆਮੀ, ਘਟ ਘਟ ਅੰਤਰ ਸੋਈ ਰੇ।
ਹੇ ਹਰੀ, ਜਾਚਕ ਤੇਰੇ ਤੋਂ ਨਾਮ ਮੰਗਦਾ ਹੈ, ਬਖਸ਼ੋ ਜੀ।
ਨਾਨਕ ਦਾਸ ਤਾਕੀ ਸ਼ਰਣਾਈ, ਜਾਂ ਤੇ ਬ੍ਰਿਥਾ ਨਾ ਕੋਈ ਰੇ।
ਨਾਨਕ ਦਾਸ ਉਹ ਹਰੀ ਦੀ ਸ਼ਰਨ ਵਿੱਚ ਆਇਆ, ਜਿਹਦੇ ਤੋਂ ਬਿਰਥਾ ਕੋਈ ਨਹੀਂ ਜੀ।
ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। Ek Onkar ਸਤਿਗੁਰ ਪ੍ਰਸਾਦ। ਹਰ ਹਰ ਕਬਹੂ ਨਾ ਮਨੋ ਵਿਸਾਰੇ।
ਹੇ ਭਾਈ, ਹਰੀ ਨੂੰ ਆਪਣੇ ਮਨ ਚੋਂ ਨਾ ਵਿਸਾਰੋ ਜੀ।
ਈਹਾ ਊਹਾ ਸਰਬ ਸੁਖ ਦਾਤਾ, ਸਗਲ ਘਟਾ ਪ੍ਰਿਤਪਾਰੇ।
ਇੱਥੇ ਉੱਥੇ ਹਰ ਥਾਂ ਤੇ ਹਰੀ ਸੁੱਖਾਂ ਦਾ ਦਾਤਾ, ਸਭ ਨੂੰ ਪਾਲਦਾ ਹੈ ਜੀ।
ਰਹਾਉ। ਮਹਾ ਕਸ਼ਟ ਕਾਟੈ ਖਿਨ ਭੀਤਰ, ਰਸਨਾ ਨਾਮ ਚਿਤਾਰੇ।
ਜਿਹਦੀ ਰਸਨਾ ਹਰੀ ਦਾ ਨਾਮ ਜਪਦੀ ਏ, ਸਤਿਗੁਰੂ ਖਿਨ ਮਾਤਰ ਚ ਉਹਦੇ ਮਹਾ ਕਸ਼ਟ ਕੱਟ ਦਿੰਦਾ ਹੈ ਜੀ।
ਸ਼ੀਤਲ ਸ਼ਾਂਤ ਸੂਖ ਹਰ ਸ਼ਰਣੀ, ਜਲਤੀ ਅਗਨ ਨਿਵਾਰੇ।
ਮਹਾਰਾਜ ਉਹਦੀ ਜਲ ਦੀ ਅਗਨ, ਤ੍ਰਿਸ਼ਨਾ ਦੀ ਅੱਗ ਨੂੰ ਬੁਝਾ ਦਿੰਦੇ ਨੇ, ਅੰਦਰ ਸ਼ੀਤਲ ਸ਼ਾਂਤ ਟਿਕਾ ਹਾਸਲ ਹੋ ਜਾਂਦਾ ਹੈ ਜੀ।
ਗਰਭ ਕੁੰਡ ਨਰਕ ਤੇ ਰਾਖੈ, ਭਉਜਲ ਪਾਰ ਉਤਾਰੇ।
ਉਹ ਪਰਮਾਤਮਾ ਇਸ ਨਰਕ ਰੂਪੀ ਜਿਹੜਾ ਕੁੰਡ ਹੈ, ਕਿਹੜਾ ਗਰਭ, ਜਿੱਥੇ ਮਾਂ ਦੇ ਅੰਦਰ ਪੇਟ ਦੀ ਅੱਗ ਬੱਚੇ ਨੂੰ ਸਾੜ ਵੀ ਸਕਦੀ, ਲੇਕਿਨ ਪਰਮਾਤਮਾ ਦੀ ਕਿਰਪਾ ਨਾਲ ਰਹਿੰਦਾ ਹੈ ਤੇ ਸੰਸਾਰ ਵਿੱਚ ਆ ਕੇ ਵੀ ਮਾਇਆ ਅਗਨ ਇਹਨੂੰ ਮਾਰ ਦਿੰਦੀ, ਸਤਿਗੁਰੂ ਭਵਜਲ ਸਾਗਰ ਇੱਥੋਂ ਤਾਰ ਦਿੰਦੇ ਹਨ।
ਚਰਨ ਕਮਲ ਆਰਾਧਤ ਮਨ ਮੈਂ, ਜਮ ਕੀ ਤਰਾਸ ਬਿਦਾਰੇ।
ਜਿਹਨੇ ਹਰੀ ਦੇ ਚਰਨ ਕਮਲਾਂ ਨੂੰ ਅਰਾਧ ਲਿਆ, ਮਹਾਰਾਜ ਨੇ ਉਹਦੀ ਜੰਮਾਂ ਦੀ ਤਰਾਸ ਮੁਕਾ ਦਿੱਤੀ ਹੈ।
ਪੂਰਨ ਪਾਰ ਬ੍ਰਹਮ ਪਰਮੇਸ਼ਵਰ, ਊਚਾ ਅਗੰਮ ਅਪਾਰੇ।
ਹਰੀ ਪੂਰਨ ਹੈ, ਪਾਰਬ੍ਰਹਮ ਪਰਮੇਸ਼ਵਰ ਹੈ, ਬਹੁਤ ਉੱਚਾ ਭਾਵ ਕਿ ਬੇਅੰਤ ਹੈ ਜੀ।
ਗੁਣ ਗਾਵਤ ਧਿਆਵਤ ਸੁਖ ਸਾਗਰ, ਜੂਵੇ ਜਨਮ ਨ ਹਾਰੇ।
ਜਿਨ੍ਹਾਂ ਨੇ ਗੁਣ ਗਾਇਆ, ਗਾਉਂਦਿਆਂ ਧਿਆਉਂਦਿਆਂ ਸੁੱਖ ਹਾਸਲ ਕੀਤਾ, ਉਹ ਜਨਮ ਨੂੰ ਜੂਏ 'ਚ ਨਹੀਂ ਹਾਰ ਕੇ ਗਏ।
ਕਾਮ ਕ੍ਰੋਧ ਲੋਭ ਮੋਹ ਮਨ ਲੀਨੋ, ਨਿਰਗੁਣ ਕੇ ਦਾਤਾਰੇ।
ਹੇ ਨਿਰਗੁਣ ਕੇ ਦਾਤਾਰੇ, ਜਿਸ ਤੇ ਹਰੀ ਕਿਰਪਾ ਕਰਦਾ ਉਹਦੇ ਵਿਕਾਰਾਂ ਨੂੰ ਹਰ ਲੈਂਦਾ ਹੈ ਜੀ।
ਕਰ ਕਿਰਪਾ ਆਪਣੋ ਨਾਮ ਦੀਜੈ, ਨਾਨਕ ਸਦ ਬਲਿਹਾਰੇ।
ਨਾਨਕ ਹਰੀ ਤੁਹਾਡੇ ਤੋਂ ਸਦ ਸਦਾ ਬਲਿਹਾਰੇ ਜਾਂਦਾ, ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ੋ ਜੀ।
ਰਾਗ ਗਉੜੀ ਚੇਤੀ ਮਹੱਲਾ ਪੰਜਵਾਂ। Ek Onkar ਸਤਿਗੁਰ ਪ੍ਰਸਾਦ। ਸੁਖ ਨਾਹੀ ਰੇ ਹਰ ਭਗਤ ਬਿਨਾ।
ਹਰੀ ਦੇ ਭਗਤੀ ਤੋਂ ਬਿਨਾਂ ਹੇ ਮਨ ਸੁੱਖ ਨਹੀਂ ਖੱਟਦਾ ਮੁੰਦਾ।
ਜੀਤ ਜਨਮ ਇਹੋ ਰਤਨ ਅਮੋਲਕ, ਸਾਧ ਸੰਗਤ ਸਾਧ ਸੰਗਤ ਜਪ ਇਕ ਖਿਨਾ।
ਇੱਕ ਖਿੰਨ ਮਾਤਰ ਜੇ ਸੰਗਤ 'ਚ ਬਹਿ ਕੇ ਜਪ ਲਏਗਾ, ਇਹ ਜਿਹੜਾ ਅਮੋਲਕ ਜੀਵਨ ਹੈ ਸਫਲਾ ਹੋ ਜਾਏਗਾ ਜੀ।
ਰਹਾਉ। ਸੁਤ ਸੰਪਤ ਬਿਨਤਾ ਬਿਨੋਦ,
ਜੋ ਕੁਛ ਹੈ ਪੁੱਤਰ, ਦੌਲਤ, ਇਸਤਰੀ, ਸੰਸਾਰ ਦੇ ਤਮਾਸ਼ੇ ਜੀ।
ਛੋੜ ਗਏ ਬਹੁ ਲੋਗ ਭੋਗ।
ਖਿੰਨ ਮਾਤਰ ਇਹ ਸਾਰੇ ਲੋਕ ਅਤੇ ਭੋਗ ਰਸ ਛੱਡ ਜਾਂਦੇ ਹਨ।
ਹੈਵਰ ਗੈਵਰ ਰਾਜ ਰੰਗ,
ਦੁਨੀਆ ਦੇ ਤਮਾਸ਼ੇ, ਹਾਥੀ, ਘੋੜੇ, ਸਭ ਕੁਛ ਜੀ।
ਤਿਆਗ ਚੱਲਿਓ ਹੈ ਮੂੜ ਨੰਗ।
ਇਹ ਮੂੜ ਨੰਗ, ਇਹ ਸਭ ਕੁਛ ਤਿਆਗ ਕੇ ਤੁਰ ਪਏਗਾ ਇੱਕ ਦਿਨ।
ਚੋਆ ਚੰਦਨ ਦੇਹ ਫੂਲਿਆ,
ਤੂੰ ਸੰਸਾਰ ਦੀ ਸੁਗੰਧੀਆਂ ਦੇ ਵਿੱਚ ਤੂੰ ਬੜਾ ਹੰਕਾਰਿਆ ਹੋਇਆ ਹੈ ਜੀ।
ਸੋ ਤਨ ਧਰ ਸੰਗ ਰੂਲਿਆ।
ਪਰ ਜਿਹੜਾ ਤੇਰਾ ਸਰੀਰ ਇੱਕ ਦਿਨ ਮਿੱਟੀ 'ਚ ਰੁਲ ਜਾਏਗਾ।
ਮੋਹ ਮੋਹਿਆ ਜਾਣੈ ਦੂਰ ਹੈ,
ਤੂੰ ਮਾਇਆ ਦੇ ਮੋਹ 'ਚ ਮੋਹਿਆ ਤੇ ਹਰੀ ਨੂੰ ਦੂਰ ਸਮਝਿਆ ਹੈ।
ਕਹੋ ਨਾਨਕ ਸਦਾ ਦੂਰ ਹੈ।
ਇਹ ਨਾਨਕ ਆਖ ਹਰੀ ਸਦਾ ਨੇੜੇ ਹੈ ਜੀ।
ਗਉੜੀ ਮਹੱਲਾ ਪੰਜਵਾਂ। ਮਨ ਧਰ ਤਰਬੇ ਹਰ ਨਾਮ ਨੋ,
ਹੇ ਭਾਈ, ਮਨ ਤਰ ਤਰਬੇ ਹਰ ਨਾਮ, ਸਤਿਗੁਰੂ ਕਿਰਪਾ ਕਰਦੇ ਨੇ ਵੀ ਭਾਈ ਆਪਣੇ ਮਨ ਦੇ ਵਿੱਚ ਹਰੀ ਦਾ ਨਾਮ ਦਾ ਆਸਰਾ ਤੱਕ ਜੀ।
ਸਾਗਰ ਲਹਿਰ ਸੰਸਾ ਸੰਸਾਰ, ਗੁਰ ਬੋਹਿਤ ਪਾਰ ਗ੍ਰਾਮ ਨੋ।
ਇਹ ਸੰਸਾਰ ਇਹ ਸਹਿਸਿਆਂ ਦੀਆਂ ਲਹਿਰਾਂ ਨੇ, ਭਰਮ ਦੀਆਂ ਲਹਿਰਾਂ ਨੇ, ਗੁਰੂ ਬੋਹਿਤ ਜਹਾਜ਼ ਨਾਲ ਹੀ ਪਾਰ ਉਤਰੇਗਾ ਜੀ।
ਰਹਾਉ। ਕਲ ਕਾਲਖ ਅੰਧਿਆਰੀਆਂ,
ਇਹ ਕਲਯੁਗ ਵਿੱਚ ਮਾਇਆ ਦੀ ਕਾਲਖ ਮਨੁੱਖ ਨੂੰ ਹਨੇਰੇ 'ਚ ਭਟਕਾਈ ਰੱਖਦੀ ਹੈ।
ਗੁਰ ਗਿਆਨ ਦੀਪਕ ਉਜਿਆਰੀਆਂ।
ਗੁਰੂ ਗਿਆਨ ਰੂਪੀ ਦੀਪਕ ਜਦੋਂ ਬਲਦਾ ਮਨੁੱਖ ਦੇ ਹਿਰਦੇ ਚਾਨਣ ਹੋ ਜਾਂਦਾ ਹੈ ਜੀ।
ਬਿਖ ਬਿਖਿਆ ਪਸਰੀ ਅਤ ਕਣੀ,
ਹਰ ਪਾਸੇ ਮਾਇਆ ਦਾ ਪਸਾਰਾ ਹੈ ਜੀ।
ਉਬਰੇ ਜਪ ਜਪ ਹਰ ਗੁਣੀ।
ਉਹਨੂੰ ਜਪਣ ਵਾਲੇ ਸੰਸਾਰ ਸਾਗਰ ਤੋਂ ਤਰ ਜਾਂਦੇ ਨੇ।
ਮਤਵਾਰੋ ਮਾਇਆ ਸੋਇਆ,
ਇਹ ਜੀਵ ਮਾਇਆ ਦੇ ਮੋਹ 'ਚ ਮਸਤਿਆ ਹੈ, ਨਸ਼ੇ ਵਿੱਚ ਹੈ।
ਗੁਰ ਭੇਟਤ ਭ੍ਰਮ ਭਉ ਖੋਇਆ।
ਗੁਰੂ ਨੂੰ ਮਿਲਦਿਆਂ ਹੀ ਭਰਮ ਮੁੱਕ ਜਾਂਦਾ ਹੈ ਜੀ।
ਕਹੋ ਨਾਨਕ ਏਕ ਧਿਆਇਆ,
ਹੇ ਨਾਨਕ ਆਖ, ਜਿਨ੍ਹਾਂ ਨੇ ਇੱਕ ਧਿਆ ਲਿਆ ਜੀ,
ਘਟ ਘਟ ਨਦਰੀ ਆਇਆ।
ਉਹਨਾਂ ਨੂੰ ਹਰੇਕ ਹਿਰਦੇ 'ਚ ਹਰੀ ਹਾਜ਼ਰ ਨਾਜ਼ਰ ਦਿਸ ਗਿਆ ਜੀ।
ਗੌੜੀ ਮਹੱਲਾ ਪੰਜਵਾਂ। ਦੀਬਾਨ ਹਮਾਰੋ ਤੂੰ ਹੀ ਏਕਾ,
ਹਰੀ ਸਾਨੂੰ ਸਿਰਫ ਤੇਰਾ ਹੀ ਆਸਰਾ ਹੈ ਜੀ।
ਸੇਵਾ ਥਾਰੀ ਗੁਰਹਾਂ ਟੇਕਾ।
ਗੁਰੂ ਦੀ ਕਿਰਪਾ ਨਾਲ ਤੁਹਾਡੀ ਕੀਤੀ ਸੇਵਾ ਸਫਲੀ ਹੋ ਗਈ ਹੈ ਜੀ।
ਰਹਾਉ ਅਨਿਕ ਜੁਗਤ ਨਹੀਂ ਪਾਇਆ,
ਅਨੇਕਾਂ ਜੁਗਤੀਆਂ ਨਾਲ ਹਰੀ ਨਹੀਂ ਮਿਲਦਾ ਜੀ।
ਗੁਰ ਚਾਕਰ ਲੈ ਲਾਇਆ।
ਗੁਰੂ ਦੇ ਰਾਹੀਂ ਅਸੀਂ ਸੇਵਕ ਬਣ ਕੇ ਹੀ ਤੁਹਾਡਾ ਨਾਮ ਖੱਟਿਆ ਹੈ।
ਮਾਰੇ ਪੰਚ ਬਿਖਾਦੀਆਂ,
ਅੰਦਰੋਂ ਪੰਜੇ ਵਿਕਾਰ ਮੁਕਾ ਲਏ ਹਨ ਜੀ।
ਗੁਰ ਕਿਰਪਾ ਤੇ ਦਲ ਸਾਧਿਆ।
ਗੁਰੂ ਕਿਰਪਾ ਨਾਲ ਇਸ ਦਲ ਨੂੰ, ਵਿਕਾਰਾਂ ਨੂੰ ਸਾਧ ਲਿਆ ਹੈ ਜੀ।
ਬਖਸ਼ੀਸ਼ ਵਜੋਂ ਮਿਲ ਏਕ ਨਾਮ,
ਬਖਸ਼ਿਸ਼ ਵਜੋਂ ਭਾਵ ਕਿ ਸਤਿਗੁਰੂ ਕੋਲ ਇੱਕ ਨਾਮ ਦਾਤ ਮਿਲੀ ਹੈ ਜੀ,
ਸੂਖ ਸਹਿਜ ਆਨੰਦ ਬਿਸਰਾਮ।
ਜਿਸ ਕਿਰਪਾ ਨਾਲ ਹਿਰਦੇ 'ਚ ਸੁੱਖ ਸਹਿਜ ਆਨੰਦ ਪ੍ਰਗਟ ਹੋ ਗਿਆ ਹੈ।
ਪ੍ਰਭ ਕੇ ਚਾਕਰ ਸੇ ਭਲੇ,
ਜਿਹੜੇ ਪ੍ਰਭੂ ਦੇ ਚਾਕਰ ਨੇ ਉਹ ਭਲੇ ਹਨ ਜੀ।
ਨਾਨਕ ਤਿਨ ਮੁਖ ਉਜਲੇ।
ਨਾਨਕ ਉਹਨਾਂ ਦੇ ਮੁਖ ਪਵਿੱਤਰ ਤੇ ਉਜਲੇ ਹਨ।
ਗੌੜੀ ਮਹੱਲਾ ਪੰਜਵਾਂ। ਜੀਅਰੇ ਓਲਾ ਨਾਮ ਕਾ,
ਇਹ ਜਿੰਦ ਨੂੰ ਸਿਰਫ ਹਰੀ ਦੇ ਨਾਮ ਦਾ ਸਹਾਰਾ ਹੈ ਜੀ।
ਅਵਰਜ ਕਰਨ ਕਰਾਵਣੋ, ਤਿਨ ਮੈਂ ਭਉ ਹੈ ਜਾਮ ਕਾ।
ਜੇ ਹੋਰ ਜਿੰਨਾ ਵੀ ਸੰਸਾਰ 'ਚ ਕਿਰਤ ਵਿਹਾਰ ਧੰਦਾ ਕਰਨਾ, ਸਭ ਵਿੱਚ ਜਮਾਂ ਦਾ ਡਰ ਬਣਿਆ ਰਹਿੰਦਾ ਹੈ।
ਰਹਾਉ ਅਵਰ ਜਤਨ ਨਹੀਂ ਪਾਈਐ,
ਹੋਰਾਂ ਯਤਨਾਂ ਨਾਲ ਹਰੀ ਨਹੀਂ ਮਿਲਦਾ,
ਵੱਡੇ ਭਾਗ ਹਰ ਧਿਆਈਐ।
ਵੱਡੇ ਭਾਗਾਂ ਨਾਲ ਹੀ ਹਰੀ ਮਿਲਦਾ ਹੈ।
ਲਾਖ ਹਿਕਮਤੀ ਜਾਨੀਐ,
ਹਰੀ ਨੂੰ ਹੀ ਭਾਈ ਆਪਣਾ ਆਸਰਾ ਬਣਾਓ, ਹੋਰ ਚਲਾਕੀਆਂ ਨਾਲ ਨਹੀਂ ਮਿਲਦਾ ਜੀ।
ਆਗੈ ਤਿਲ ਨਹੀਂ ਮਾਨੀਐ।
ਹਿਕਮਤੀ ਚਲਾਕੀਆਂ ਜੇ ਹੋਣ, ਇੱਕ ਤਿਲ ਮਾਤਰ ਅੱਗੇ ਨਹੀਂ ਮੰਨੀਆਂ ਜਾਂਦੀਆਂ।
ਅਹੰ ਬੁੱਧ ਕਰਮ ਕਮਾਵਣੇ,
ਜਿੰਨੇ ਹੰਕਾਰ ਵਿੱਚ ਕਰਮ ਕਮਾਉਣਾ ਹੈ,
ਗ੍ਰਿਹ ਬਾਲੂ ਨੀਰ ਬਹਾਵਣੇ।
ਇਹ ਸਾਰੇ ਹੰਕਾਰ ਵਾਲੇ ਕਰਮ ਇੱਕ ਜਿਹੜਾ ਬਾਲੂ ਦੀ ਕੰਧ ਵਾਂਗ ਨੇ ਜਾਂ ਇੱਕ ਰੇਤ ਵਾਂਗ ਨੇ, ਜੋ ਪਲ ਮਾਤਰ 'ਚ ਨਹਿਰ 'ਚ ਵਹਿ ਜਾਂਦੇ ਹਨ ਪਾਣੀ 'ਚ।
ਪ੍ਰਭ ਕਿਰਪਾਲ ਕਿਰਪਾ ਕਰੈ,
ਜਿਹਦੇ ਤੇ ਪ੍ਰਭੂ ਕਿਰਪਾ ਕਰਦਾ ਹੈ,
ਨਾਮ ਨਾਨਕ ਸਾਧੂ ਸੰਗ ਮਿਲੈ।
ਨਾਨਕ ਉਹਨੂੰ ਹੀ ਗੁਰੂ ਦੀ ਸੰਗਤ 'ਚ ਨਾਮ ਮਿਲਦਾ ਹੈ।
ਗੌੜੀ ਮਹੱਲਾ ਪੰਜਵਾਂ।
ਬਾਰਨੈ ਬਲਿਹਾਰਣੈ ਲਖ ਬਰੀਆ।
ਮੈਂ ਸਤਿਗੁਰੂ ਤੋਂ ਲੱਖਾਂ ਵਾਰ ਸਦਕੇ ਜਾਨਾ ਹਾਂ।
ਨਾਮ ਹੋ ਨਾਮ ਸਾਹਿਬ ਕੋ ਪ੍ਰਾਨ ਅਧਰੀਆ।
ਹਰੀ ਦਾ ਨਾਮ ਹੀ ਪ੍ਰਾਣਾਂ ਦਾ ਆਸਰਾ ਹੈ।
ਰਹਾਉ। ਕਰਨ ਕਰਾਵਣ ਤੂੰ ਹੀ ਏਕਾ,
ਤੁਸੀਂ ਹੀ ਕਰਨ ਕਰਾਉਣ ਵਾਲੇ ਹੋ ਜੀ।
ਜੀ ਜੰਤ ਕੀ ਤੂੰ ਹੀ ਟੇਕਾ।
ਜੀਆਂ ਜੰਤਾਂ ਦਾ ਤੁਸੀਂ ਹੀ ਆਸਰਾ ਹੋ।
ਰਾਜ ਜੋਬਨ ਪ੍ਰਭ ਤੂੰ ਤਨੀ,
ਹੇ ਪ੍ਰਭੂ, ਤੂੰ ਹੀ ਰਾਜ ਜੋਬਨ ਦਾ ਮਾਲਕ ਹੋ।
ਤੂੰ ਨਿਰਗੁਣ ਤੂੰ ਸਰਗੁਣੀ।
ਤੁਸੀਂ ਹੀ ਨਿਰਗੁਣ ਰੂਪ ਹੋ, ਤੁਸੀਂ ਹੀ ਸਰਗੁਣ ਰੂਪ ਹੋ।
ਈਹਾ ਊਹਾ ਤੁਮ ਰਖੇ,
ਹਰ ਥਾਂ ਤੇ ਤੁਸੀਂ ਜੀਵਾਂ ਦੀ ਰੱਖਿਆ ਕਰਦੇ ਹੋ।
ਗੁਰ ਕਿਰਪਾ ਤੇ ਕੋ ਲਖੇ।
ਪਰ ਗੁਰੂ ਕਿਰਪਾ ਨਾਲ ਕੋਟਾਵਾਂ ਇਸ ਭੇਦ ਨੂੰ ਜਾਣਦਾ ਹੈ।
ਅੰਤਰਜਾਮੀ ਪ੍ਰਭ ਸੋ ਜਾਨ,
ਪ੍ਰਭੂ ਅੰਤਰਜਾਮੀ ਹੈ, ਬਹੁਤ ਸਿਆਣਾ ਹੈ ਜੀ।
ਨਾਨਕ ਤਕੀਆ ਤੂੰ ਹੀ ਤਾਣ।
ਨਾਨਕ ਦੇ ਤੁਸੀਂ ਹੀ ਆਸਰੇ ਤਾਣ ਮਾਣ ਬਲ ਹੋ ਜੀ।
ਗਉੜੀ ਮਹੱਲਾ ਪੰਜਵਾਂ। ਹਰ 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 ਆਰਾਧੀਐ,
ਉਸ ਹਰੀ ਦਾ ਭਾਈ ਆਰਾਧਨ ਕਰੋ।
ਸੰਤ ਸੰਗ ਹਰ ਮਨ ਵਸੈ, ਭਰਮ ਮੋਹ ਭਉ ਸਾਧੀਐ।
ਸੰਤ ਸੰਗਤ ਵਿੱਚ ਜਾ ਕੇ ਜਿਨ੍ਹਾਂ ਦਾ ਮਨ 'ਚ ਹਰੀ ਵਸ ਗਿਆ, ਉਹਨਾਂ ਦਾ ਭਰਮ ਮੋਹ ਖਤਮ ਹੋ ਗਿਆ ਜੀ।
ਰਹਾਉ। ਵੇਦ ਪੁਰਾਣ ਸਿਮਰਤ ਪਣੇ,
ਭਾਈ ਵੇਦ ਪੁਰਾਣ ਸਿਮਰਤੀਆਂ ਸਭ ਇਹੀ ਬਿਆਨ ਕਰਦੀਆਂ ਹਨ।
ਸਭ ਊਚ ਬਿਰਾਜਿਤ ਜਨ ਸੁਣੇ।
ਇਹ ਬਿਆਨ ਕਰਦੀਆਂ ਹਨ ਕਿ ਹਰੀ ਦਾ ਨਾਮ ਸੁਣਨ ਵਾਲਾ ਹੀ ਸਹਿਜ ਵਿੱਚ ਪਹੁੰਚਦਾ ਹੈ ਜੀ।
ਸਗਲ ਅਸਥਾਨ ਭੈ ਪੀਤ ਚੀਨਾ,
ਹਰ ਥਾਂ ਤੇ ਸਥਾਨ ਤੇ ਭੈ ਬਣਿਆ ਰਹਿੰਦਾ ਹੈ,
RAM ਸੇਵਕ ਭੈ ਰਹਿਤ ਕੀਨਾ।
ਪਰ ਜਿਹੜੇ ਰਾਮ ਦੇ ਸੇਵਕ ਨੇ ਉਹ ਡਰ ਤੋਂ ਰਹਿਤ ਰਹਿੰਦੇ ਹਨ।
ਲੱਖ 84 ਜੋਨ ਫਿਰੈ,
ਜਿਹੜੇ ਜੀਵ ਲੱਖਾਂ 84 ਜੂਨਾਂ 'ਚ ਫਿਰਦੇ ਹਨ।
ਗੋਬਿੰਦ ਲੋਕ ਨਹੀਂ ਜਨਮ ਮਰੈ।
ਸਤਿਗੁਰੂ ਕਹਿਣ ਲੱਗੇ ਇਹ ਕਿਉਂ ਫਿਰਦੇ ਹਨ? ਕਿਉਂਕਿ ਹਰੀ ਦਾ ਨਾਮ ਹਿਰਦੇ 'ਚ ਨਹੀਂ ਵਸਿਆ। ਜਿਨ੍ਹਾਂ ਦੇ 'ਚ ਵਸਿਆ ਉਹ ਭਟਕਣਾ ਮੁੱਕ ਜਾਂਦੀ ਹੈ। ਗੋਬਿੰਦ ਲੋਕ ਨਹੀਂ ਜਨਮ ਮਰੈ ਜੀ।
ਬਲ ਬੁੱਧ ਸਿਆਣਪ ਹਉਮੈ ਰਹੀ,
ਉਹਨਾਂ ਦੀ ਬਲ ਬੁੱਧੀ ਸਿਆਣਪ ਮੁੱਕ ਗਈ ਹੈ।
ਹਰ ਸਾਧ ਸ਼ਰਨ ਨਾਨਕ ਗਹੀ।
ਨਾਨਕ ਜਿਨ੍ਹਾਂ ਨੇ ਗੁਰੂ ਦੀ ਸ਼ਰਨ ਨੂੰ ਤੱਕ ਲਿਆ ਹੈ।
ਗਉੜੀ ਮਹੱਲਾ ਪੰਜਵਾਂ। ਮਨ RAM ਨਾਮ ਗੁਣ ਗਾਈਐ,
ਹੇ ਮਨ, ਹਰੀ ਦੇ ਨਾਮ ਗਾਉਣਾ ਕਰੋ ਜੀ।
ਨੀਤ ਨੀਤ ਹਰ ਸੇਵੀਐ, ਸਾਸ ਸਾਸ ਹਰ ਧਿਆਈਐ।
ਹਰ ਪਲ ਨਿਤ ਨਿਤ ਉਹਨੂੰ ਧਿਆਓ, ਹਰੇਕ ਸਵਾਸ ਨਾਲ ਉਹਦਾ ਜਪਨ ਕਰੋ ਜੀ।
ਰਹਾਉ। ਸੰਤ ਸੰਗ ਹਰ ਮਨ ਵਸੈ,
ਸੰਤ ਸੰਗਤ ਵਿੱਚ ਬਹਿ ਕੇ ਹਰੀ ਜਿਨ੍ਹਾਂ ਦੇ ਮਨ 'ਚ ਵਸ ਗਿਆ ਹੈ,
ਦੁਖ ਦਰਦ ਅਨੇਰਾ ਭ੍ਰਮ ਨਸੈ।
ਦੁੱਖ ਦਰਦ ਭਰਮ ਸਭ ਮੁੱਕ ਗਿਆ ਹੈ ਜੀ।
ਸੰਤ ਪ੍ਰਸਾਦ ਹਰ ਜਾਪੀਐ,
ਗੁਰੂ ਕਿਰਪਾ ਨਾਲ ਹਰੀ ਦਾ ਜਾਪ ਕਰੋ ਜੀ।
ਸੋ ਜਨ ਦੂਖ ਨਾ ਵਿਆਪੀਐ।
ਤੇ ਜਿਹੜਾ ਜਪ ਕਰਦਾ ਸੇਵਕ ਨੂੰ ਦੁੱਖ ਨਹੀਂ ਵਿਆਪਦਾ।
ਜਾਂ ਕੋ ਗੁਰ ਹਰ ਮੰਤਰ ਦੇ,
ਜਿਨ੍ਹਾਂ ਨੂੰ ਗੁਰੂ ਨੇ ਹਰੀ ਦਾ ਮੰਤਰ ਉਪਦੇਸ਼ ਬਖਸ਼ਿਆ ਹੈ,
ਸੋ ਉਬਰਿਆ ਮਾਇਆ ਅਗਨ ਤੇ।
ਉਹ ਮਾਇਆ ਦੀ ਅਗਨ ਤੋਂ ਬਚ ਜਾਂਦਾ ਹੈ।
ਨਾਨਕ ਕੋ ਪ੍ਰਭ ਮਇਆ ਕਰ,
ਨਾਨਕ ਤੇ ਹਰੀ ਤੁਸੀਂ ਕਿਰਪਾ ਕਰੋ,
ਮੇਰਾ ਮਨ ਤਨ ਵਾਸੈ ਨਾਮ ਹਰ।
ਤਾਂ ਕਿ ਮੇਰੇ ਮਨ ਤੇ ਤਨ 'ਚ ਹਰੀ ਦਾ ਨਾਮ ਵਸਿਆ ਰਵੇ।
ਗੌੜੀ ਮਹੱਲਾ ਪੰਜਵਾਂ। ਰਸਨਾ ਜਪੀਐ ਏਕ ਨਾਮ,
ਹੇ ਭਾਈ, ਰਸਨਾ ਦੇ ਨਾਲ ਇੱਕ ਨਾਮ ਦਾ ਜਾਪ ਕਰੋ।
ਈਹਾ ਸੁਖ ਆਨੰਦ ਕਣਾ, ਆਗੈ ਜੀ ਕੈ ਸੰਗ ਕਾਮ।
ਜੇ ਜਪੋਗੇ ਲੋਕ ਪਰਲੋਕ 'ਚ ਸੁੱਖ ਤੇ ਆਨੰਦ ਬਣਿਆ ਰਹੇਗਾ ਤੇ ਜੀ ਦੇ ਅਖੀਰ ਇਹੀ ਕੰਮ ਆਉਂਦਾ ਹੈ।
ਰਹਾਉ। ਕਟੀਐ ਤੇਰਾ ਅਹੰਗ ਰੋਗ,
ਜਿਹੜਾ ਤੇਰਾ ਹੰਕਾਰ ਦਾ ਰੋਗ ਹੈ ਉਹ ਕੱਟਿਆ ਜਾਏਗਾ।
ਤੂੰ ਗੁਰ ਪ੍ਰਸਾਦ ਕਰ ਰਾਜ ਜੋਗ।
ਗੁਰੂ ਕਿਰਪਾ ਨਾਲ ਤੇਰੇ ਕੋਲ ਰਾਜ ਯੋਗ ਭਾਵ ਕਿ ਗ੍ਰਸਤ ਜੀਵਨ ਦਾ ਜਿਉਣ ਦਾ ਢੰਗ ਹੈ ਉਹ ਮਿਲ ਜਾਏਗਾ।
ਹਰ ਰਸ ਜਿਨ ਜਨ ਚਾਖਿਆ,
ਹਰੀ ਰਸ ਜਿਨ੍ਹਾਂ ਸੇਵਕਾਂ ਨੇ ਚੱਖ ਲਿਆ ਹੈ ਜੀ,
ਤਾਂ ਕੀ ਤ੍ਰਿਸ਼ਨਾ ਲਾਥੀਆ।
ਉਹਨਾਂ ਦੀ ਤ੍ਰਿਸ਼ਨਾ ਮੁੱਕ ਗਈ ਹੈ।
ਹਰ ਬਿਸ਼ਰਾਮ ਨਿਧ ਪਾਇਆ,
ਜਿਨ੍ਹਾਂ ਨੇ ਨਾਮ ਰੂਪੀ ਖਜ਼ਾਨਾ ਹਾਸਲ ਕਰ ਲਿਆ ਹੈ,
ਸੋ ਬਹੁਰ ਨਾ ਕਤਹੀ ਧਾਇਆ।
ਉਹ ਮੁੜ ਕੇ ਫਿਰ ਭਟਕਣਾ ਮੁੱਕ ਜਾਂਦੀ ਹੈ ਜੀ।
ਹਰ ਹਰ ਨਾਮ ਜਾ ਕੋ ਗੁਰ ਦੀਆ,
ਜਿਨ੍ਹਾਂ ਨੂੰ ਗੁਰੂ ਨੇ ਹਰੀ ਨਾਮ ਬਖਸ਼ਿਆ ਹੈ,
ਨਾਨਕ ਤਾਂ ਕਾ ਭਉ ਗਿਆ।
ਨਾਨਕ ਉਹਨਾਂ ਦਾ ਭਉ ਅੰਦਰੋਂ ਮੁੱਕ ਗਿਆ ਹੈ ਜੀ।
ਗੌੜੀ ਮਹੱਲਾ ਪੰਜਵਾਂ। ਜਾ ਕੋ ਬਿਸਰੈ RAM ਨਾਮ, ਤਾਹੂ ਕੋ ਪੀਰ।
ਜਿਨ੍ਹਾਂ ਨੂੰ ਹਰੀ ਨਾਮ ਵਿਸਰ ਜਾਂਦਾ, ਸਤਿਗੁਰੂ ਕਹਿਣ ਲੱਗੇ ਉਹਨਾਂ ਦੇ ਅੰਦਰ ਪੀੜ ਬਣੀ ਰਹਿੰਦੀ ਹੈ।
ਸਾਧ ਸੰਗਤ ਮਿਲ ਹਰ ਰਵੈ, ਸੇ ਗੁਣੀ ਗਹੀਰ।
ਜਿਹੜੇ ਸਾਧ ਸੰਗਤ 'ਚ ਟਿਕੇ ਨੇ ਉਹ ਹਰੀ ਨੂੰ ਜਪਦੇ ਨੇ, ਉਹੀ ਗੁਣਾਂ ਦੇ ਖਜ਼ਾਨੇ ਹਨ।
ਰਹਾਉ। ਜਾਂ ਕੋ ਗੁਰਮੁਖ ਹਿਰਦੈ ਬੁੱਧ,
ਜਿਹਦੇ ਅੰਦਰ ਗੁਰੂ ਦੇ ਸਨਮੁਖ ਹੋ ਕੇ ਬੁੱਧ ਸਿਆਣਪ ਵਸ ਗਈ ਹੈ,
ਤਾ ਕੇ ਕਰ ਤਲ ਨਵ ਨਿਧ ਸਿੱਧ।
ਫਿਰ ਉਹਦੇ ਤਲੀ ਤੇ ਸਮਝੋ ਨੌ ਨਿਧੀਆਂ ਰਿੱਧੀਆਂ ਸਿੱਧੀਆਂ ਉਹਨੇ ਖੱਟ ਲਈਆਂ ਹਨ।
ਜੋ ਜਾਣੈ ਹਰਿ ਪ੍ਰਭ ਧਨੀ,
ਜਿਨ੍ਹਾਂ ਨੇ ਹਰੀ ਨੂੰ ਧਨੀ ਮਾਲਕ ਸਮਝ ਲਿਆ ਹੈ,
ਕਿਛ ਨਾਹੀ ਤਾ ਕੈ ਕਮੀ।
ਉਹਨੂੰ ਫਿਰ ਕਿਸੇ ਗੱਲ ਦੀ ਕੋਈ ਥੁੜ ਨਹੀਂ।
ਕਰਣੈ ਹਾਰ ਪਛਾਨਿਆ,
ਜਿਨ੍ਹਾਂ ਨੇ ਕਰਨਹਾਰ ਪ੍ਰਭੂ ਨੂੰ ਪਛਾਣ ਲਿਆ ਹੈ,
ਸਰਬ ਸੂਖ ਰੰਗ ਮਾਣਿਆ।
ਉਹਨਾਂ ਨੇ ਸਾਰੇ ਸੁੱਖ ਰੰਗ ਮਾਣ ਲਏ ਹਨ।
ਹਰ ਤਨ ਜਾ ਕੈ ਗ੍ਰਹਿ ਵਸੈ,
ਜਿਹਦੇ ਹਿਰਦੇ 'ਚ ਹਰੀ ਨਾਮ ਵਸਦਾ ਹੈ ਜੀ,
ਕਹੋ ਨਾਨਕ ਤਿਨ ਸੰਗ ਦੁਖ ਨਸੈ।
ਨਾਨਕ ਆਖ ਉਹਨਾਂ ਦੇ ਸੰਗ ਸਾਰੇ ਦੁੱਖ ਮੁੱਕ ਜਾਂਦੇ ਹਨ।
ਗਉੜੀ ਮਹੱਲਾ ਪੰਜਵਾਂ। ਗਰਬ ਬਡੋ ਮੂਲ ਇਤਨੋ,
ਤੇਰੇ ਅੰਦਰ ਇੰਨਾ ਕੁ ਅਹੰਕਾਰ ਹੈ ਜੀ।
ਰਹਿਣ ਨਹੀਂ ਗਾਹੋ ਕਿਤਨੋ।
ਸਤਿਗੁਰੂ ਕਹਿਣ ਲੱਗੇ ਫਿਰ ਅਹੰਕਾਰ ਕਿਸ ਕੰਮ ਦਾ? ਜਿਸ ਮਾਇਆ ਤੇ ਤੂੰ ਗੋਹ ਪਕੜ ਬਣਾਈਏ, ਇਹ ਰਹਿਣ ਵਾਲੀ ਨਹੀਂ ਜੀ।
ਰਹਾਉ। ਬੇਬਰਜਤ ਵੇਦ ਸੰਤਨਾ, ਵਾਹੂ ਸੋਰੇ ਹਿਤਨੋ।
ਜਿਹਦੇ ਤੋਂ ਵੇਦ ਸਭ ਕੁਛ ਮਨਾ ਕਰਦੇ ਨੇ, ਤੂੰ ਉਹਦੇ ਨਾਲ ਹੀ ਹਿੱਤ ਮਾਇਆ ਨਾਲ ਲਾ ਕੇ ਬੈਠਾ ਹੈ।
ਹਾਰ ਜੁਆਰ ਜੂਆ ਬਿਦੇ, ਇੰਦਰੀ ਵਸ ਲੈ ਜਿਤਨੋ।
ਤੂੰ ਇੰਦਰੀ ਦੇ ਰਸ ਵਿੱਚ ਲੱਗਾ ਤੇ ਜ਼ਿੰਦਗੀ ਨੂੰ ਹਾਰ ਕੇ ਜਾਏਗਾ।
ਹਰਨ ਭਰਨ ਸੰਪੂਰਣਾ, ਚਰਨ ਕਮਲ ਰੰਗ ਰਿਤਨੋ।
ਜਿਹੜਾ ਹਰੀ ਸਭ ਨੂੰ ਪਾਲਣ ਵਾਲਾ ਹੈ, ਉਹਦੇ ਚਰਨ ਕਮਲਾਂ ਦਾ ਰੰਗ ਮਾਣ ਜੀ।
ਨਾਨਕ ਉਦਰੇ ਸਾਧ ਸੰਗ, ਕਿਰਪਾ ਨਿਧ ਮੈਂ ਦਿਤਨੋ।
ਜਿਨ੍ਹਾਂ ਤੇ ਨਾਨਕ ਜਿਨ੍ਹਾਂ ਨੂੰ ਕਿਰਪਾ ਨਿਧ ਹਰੀ ਨੇ ਨਾਮ ਦਾ ਖਜ਼ਾਨਾ ਬਖਸ਼ਿਆ ਹੈ, ਉਹ ਸਾਧ ਸੰਗਤ ਜੁੜ ਕੇ ਤਰ ਗਏ ਹਨ।
ਗਉੜੀ ਮਹੱਲਾ ਪੰਜਵਾਂ। ਮੋਹਿ ਦਾਸਰੋ ਠਾਕੁਰ ਕੋ,
ਮੈਨੇ ਦਾਸਰੋ ਮੋਹਿ ਦਾਸਰੋ ਠਾਕੁਰ ਕੋ, ਮੈਨੂੰ ਦਾਸ ਨੂੰ ਹਰੀ ਦਾ ਹੀ ਆਸਰਾ ਹੈ ਜੀ।
ਤਾਨ ਪ੍ਰਭ ਕਾ ਖਾਣਾ।
ਮੈਂ ਹਰੀ ਦਾ ਨਾਮ ਹੀ ਮੇਰੇ ਵਾਸਤੇ ਸਭ ਕੁਛ ਹੈ ਤੇ ਪ੍ਰਭੂ ਦਾ ਦਿੱਤਾ ਅੰਨ ਹੀ ਮੈਂ ਖਾਨਾ ਹਾਂ।
ਰਹਾਉ। ਐਸੋ ਹੈ ਰੇ ਖਸਮ ਹਮਾਰਾ,
ਉਹ ਖਸਮ ਹਮਾਰਾ ਐਸਾ ਸਾਡਾ ਮਾਲਕ ਹੈ,
ਖਿਨ ਮੈਂ ਸਾਜ ਸਵਾਰਨ ਹਾਰਾ।
ਇੱਕ ਪਲ ਮਾਤਰ ਚ ਜੀਵਾਂ ਨੂੰ ਸਾਜਦਾ ਹੈ, ਸਵਾਰਦਾ ਹੈ।
ਕਾਮ ਕਰੀਜੇ ਠਾਕੁਰ ਭਾਵਾਂ,
ਮੈਂ ਉਹੀ ਕੰਮ ਕਰਨਾ ਜੋ ਠਾਕੁਰ ਨੂੰ ਚੰਗਾ ਲੱਗੇ
ਗੀਤ ਚਰਿਤ ਪ੍ਰਭ ਕੇ ਗੁਣ ਗਾਵਾਂ।
ਤੇ ਪ੍ਰਭੂ ਦੇ ਸਿਫਤ ਸਲਾਹ ਦੇ ਮੈਂ ਗੀਤ ਗਾਉਣਾ ਹਾਂ।
ਸ਼ਰਨ ਪਰਿਓ ਠਾਕੁਰ ਵਜੀਰਾ,
ਮੈਂ ਉਸ ਠਾਕੁਰ ਦੀ ਸ਼ਰਨ ਵਿੱਚ ਆਇਆ ਹਾਂ।
ਤਿਨਾ ਦੇਖ ਮੇਰਾ ਮਨ ਧੀਰਾ।
ਫਿਰ ਉਹਨਾਂ ਵਜ਼ੀਰਾਂ ਦੀ ਸ਼ਰਨ ਵਿੱਚ, ਸੇਵਕਾਂ ਦੀ ਸ਼ਰਨ 'ਚ ਆ ਕੇ ਮੇਰਾ ਮਨ ਧੀਰਜ ਵਿੱਚ ਆ ਗਿਆ ਹੈ।
ਏਕ ਟੇਕ ਏਕੋ ਆਧਾਰਾ,
ਮੈਨੂੰ ਹਰੀ ਨਾਮ ਦੀ ਹੀ ਟੇਕ ਆਸਰਾ ਹੈ।
ਜਨ ਨਾਨਕ ਹਰ ਕੀ ਲਾਗਾ ਕਾਰਾਂ।
ਦਾਸ ਨਾਨਕ ਹਰੀ ਦੀ ਸੇਵਾ ਵਿੱਚ ਲੱਗਾ ਹੈ।
ਗੌੜੀ ਮਹੱਲਾ ਪੰਜਵਾਂ। ਹੈ ਕੋਈ ਐਸਾ ਹਉ ਮੈਂ ਤੋਰੈ,
ਕੋਈ ਐਸਾ ਹੈ ਜੀ ਜੋ ਸਾਡੀ ਹਉਮੈ ਤੋੜ ਦਵੇ ਜੀ।
ਇਸ ਮੀਠੀ ਤੇ ਇਹੋ ਮਨ ਹੋਰੈ।
ਇਸ ਮਿੱਠੀ ਮਾਇਆ ਤੋਂ ਮਨ ਨੂੰ ਰੋਕ ਦਵੇ।
ਰਹਾਉ। ਅਗਿਆਨੀ ਮਾਨੁਖ ਭਇਆ, ਜੋ ਨਾਹੀ ਸੋ ਲੋਰੈ।
ਇਹ ਗਿਆਨੀ ਮਨੁੱਖ ਉਸ ਮਾਇਆ ਨੂੰ ਮੰਗਦਾ ਹੈ ਜੋ ਇਹਦੇ ਨਾਲ ਨਹੀਂ ਨਿਭਦੀ।
ਰੈਣ ਅੰਧਾਰੀ ਕਾਰੀਆਂ, ਕਵਣ ਜੁਗਤ ਜਿਤ ਭੋਰੈ।
ਇਹ ਰੈਣ ਅੰਧਾਰੀ ਕਾਲੀ ਰਾਤ, ਉਹਦੇ ਵਿੱਚ ਭਾਵ ਕਿ ਮਾਇਆ ਦੇ ਮੋਹ ਵਿੱਚ ਇਹ ਮਸਤ ਹੈ, ਕਿਹੜੇ ਤਰੀਕੇ ਨਾਲ ਅੰਦਰ ਭੋਰਾ ਚਾਨਣ ਹੋਵੇ ਜੀ।
ਭ੍ਰਮ ਤੋਂ ਭ੍ਰਮ ਤੋਂ ਹਾਰਿਆ, ਅਨਕ ਵਿਧੀ ਕਰ ਟੋਰੈ।
ਭਰਮ ਭਰਮ ਕਰਕੇ ਭਾਵ ਕਿ ਭਟਕ ਭਟਕ ਕੇ ਜੀਵ ਹਾਰ ਗਿਆ ਹੈ ਜੀ।
ਕਉ ਨਾਨਕ ਕਿਰਪਾ ਪਈ, ਸਾਧ ਸੰਗਤ ਨਿਧ ਮੋਰੈ।
ਹੇ ਨਾਨਕ ਆਖ, ਜਿਨ੍ਹਾਂ ਤੇ ਹਰੀ ਨੇ ਕਿਰਪਾ ਕੀਤੀ, ਉਹ ਸਾਧ ਸੰਗਤ ਜੁੜ ਕੇ ਨਾਮ ਖਜ਼ਾਨਾ ਖੱਟਦੇ ਹਨ।
ਗੌੜੀ ਮਹੱਲਾ ਪੰਜਵਾਂ। ਚਿੰਤਾ ਮਨ ਕਰੁਣਾ ਮਏ।
ਹਰੀ ਕਰੁਣਾ ਦਾ ਖਜ਼ਾਨਾ ਹੈ, ਚਿੰਤਾ ਮਨ ਇੱਛਾ ਨੂੰ ਪੂਰਾ ਕਰਨ ਵਾਲਾ ਹੈ।
ਰਹਾਉ। ਦੀਨ ਦਿਆਲਾ ਪਾਰ ਬ੍ਰਹਮ,
ਉਹ ਦੀਨਾਂ ਤੇ ਦਇਆ ਕਰਨ ਵਾਲਾ ਪ੍ਰਭੂ,
ਜਾ ਕੈ ਸਿਮਰਨ ਸੁਖ ਪਏ।
ਜਿਹੜੇ ਸਿਮਰਨ ਕਰਦੇ ਨੇ ਉਹ ਸੁੱਖ ਉਹ ਖੱਟ ਲੈਂਦੇ ਹਨ।
ਕਾਲ ਪੁਰਖ ਅਗਾਧ ਬੋਧ,
ਉਹ ਅਕਾਲ ਪੁਰਖ ਅਗਾਧ ਬੋਧ ਹੈ ਜੀ।
ਸੁਨਤ ਜਸੋ ਕੋਟ ਅਘ ਖਏ।
ਉਹਦਾ ਜਸ ਸੁਣਦਿਆਂ ਸਾਰ ਹੀ ਅੰਦਰੋਂ ਜਿਹੜੇ ਅੱਗ ਨੇ, ਵਿਕਾਰ ਨੇ, ਮੁੱਕ ਗਏ ਹਨ ਜੀ।
ਕਿਰਪਾ ਨਿਧ ਪ੍ਰਭ ਮਾਇਆ ਧਾਰ,
ਕਿਰਪਾ ਨਿਧ ਹਰੀ ਨੇ ਜਿਨ੍ਹਾਂ ਤੇ ਕਿਰਪਾ ਕੀਤੀ ਹੈ।
ਨਾਨਕ ਹਰ ਹਰ ਨਾਮ ਲਏ।
ਨਾਨਕ ਉਹਨੇ ਹਰੀ ਦਾ ਨਾਮ ਖੱਟ ਲਿਆ ਹੈ।
ਗੌੜੀ ਪੂਰਬੀ ਮਹੱਲਾ ਪੰਜਵਾਂ। ਮੇਰੇ ਮਨ ਸ਼ਰਨ ਪ੍ਰਭੂ ਸੁਖ ਪਾਏ।
ਮੇਰੇ ਮਨ ਪ੍ਰਭੂ ਦੀ ਸ਼ਰਨ 'ਚ ਸੁੱਖ ਖੱਟ ਲੈ ਜੀ।
ਜਾਂ ਦਿਨ ਬਿਸਰੈ ਪ੍ਰਾਨ ਸੁਖ ਦਾਤਾ, ਸੋ ਦਿਨ ਜਾਤ ਅਜਾਇ।
ਜਿਸ ਦਿਨ ਹਰੀ ਦਾ ਨਾਮ ਵਿਸਰ ਗਿਆ, ਸਮਝ ਲਓ ਉਹ ਪਲ ਸਾਡੇ ਲਈ ਬਿਰਥਾ ਹੈ।
ਰਹਾਉ। ਏਕ ਰੈਣ ਕੇ ਪਾਹੁਣ ਤੁਮ ਆਏ, ਬਹੁ ਜੁਗ ਆਸ ਬੰਧਾਏ।
ਇੱਕ ਰੈਣ ਇੱਕ ਰਾਤ ਦੇ ਤੁਸੀਂ ਪ੍ਰਾਹੁਣੇ ਹੋ ਪਲ ਮਾਤਰ ਦੇ, ਪਰ ਆਸਾਂ ਤੁਹਾਡੀਆਂ ਬਹੁਤ ਲੰਬੀਆਂ ਹਨ।
ਗ੍ਰਹਿ ਮੰਦਰ ਸੰਪੈ ਜੋ ਦੀਸੈ, ਜਿਉ ਤਰਵਰ ਕੀ ਛਾਏ।
ਇਹ ਜੋ ਗ੍ਰਹਿ ਮੰਦਰ ਸਭ ਦਿਸਦਾ ਹੈ, ਇਹ ਰੁੱਖ ਦੀ ਛਾਂ ਵਾਂਗੂ ਹੈ ਜੋ ਸਦਾ ਨਹੀਂ ਟਿਕੇਗੀ।
ਤਨ ਮੇਰਾ ਸੰਪੈ ਸਭ ਮੇਰੀ, ਬਾਗ ਮਿਲਖ ਸਭ ਜਾਏ।
ਤੂੰ ਕਹਿੰਦਾ ਇਹ ਧਨ ਦੌਲਤ ਸਭ ਮੇਰੀ ਹੈ ਮਲਕੀਤ, ਇਹ ਇੱਕ ਦਿਨ ਸਭ ਮੁੱਕ ਜਾਏਗਾ।
ਦੇਵਨ ਹਾਰਾ ਬਿਸਰਿਓ ਠਾਕੁਰ, ਖਿਨ ਮੈਂ ਹੋਤ ਪਰਾਏ।
ਇਹ ਦੇਣਹਾਰ ਪ੍ਰਭੂ ਤੈਨੂੰ ਵਿਸਰ ਗਿਆ ਹੈ, ਯਾਦ ਰੱਖੀਂ ਜੋ ਤੇਰੇ ਕੋਲ ਹੈ ਇੱਕ ਦਿਨ ਸਭ ਪਰਾਇਆ ਹੋ ਜਾਏਗਾ।
ਪਹਿਰੈ ਬਾਗਾਂ ਕਰ ਇਸ਼ਨਾਨਾ, ਚੋਵਾ ਚੰਦਨ ਲਾਏ।
ਚਿੱਟੇ ਕੱਪੜੇ ਪਾਣਾ, ਇਸ਼ਨਾਨ ਕਰਨਾ, ਚੋਵਾ ਚੰਦਨ ਸਰੀਰ ਤੇ ਲਾਨਾ ਹੈ ਜੀ।
ਨਿਰਭਉ ਨਿਰੰਕਾਰ ਨਹੀਂ ਚੀਨਿਆ, ਜਿਉ ਹਸਤੀ ਨਾਵਾਏ।
ਯਾਦ ਰੱਖੀਂ ਇਹ ਸਭ ਹਾਥੀ ਵਾਂਗ ਹੈ, ਜਿਵੇਂ ਹਾਥੀ ਨਹਾ ਕੇ ਫਿਰ ਮਿੱਟੀ ਸਿਰ ਤੇ ਪਾ ਲੈਂਦਾ, ਇਸੇ ਪ੍ਰਕਾਰ ਜਿਹਨੇ ਹਰੀ ਨੂੰ ਨਹੀਂ ਧਿਆਇਆ ਉਹ ਸਿਰ ਤੇ ਸੁਆਹ ਪਾ ਕੇ ਹੀ ਫਿਰਦਾ ਹੈ।
ਜੋ ਹੋਏ ਕਿਰਪਾਲ ਤਾਂ ਸਤਿਗੁਰ ਮਿਲੈ, ਸਭ ਸੁਖ ਹਰ ਕੈ ਨਾਏ।
ਜਿਹਦੇ ਤੇ ਹਰੀ ਕਿਰਪਾਲੂ ਹੋ ਜਾਏ ਉਹਨੂੰ ਸਾਰੇ ਸੁੱਖ ਹਰੀ ਦਾ ਨਾਮ ਮਿਲ ਜਾਂਦਾ ਹੈ।
ਮੁਕਤ ਭਇਆ ਬੰਧਨ ਗੁਰ ਖੋਲੇ, ਜਨ ਨਾਨਕ ਹਰ ਗੁਣ ਗਾਏ।
ਉਹ ਮੁਕਤ ਪੈ ਗਿਆ, ਗੁਰੂ ਨੇ ਉਹਦੇ ਬੰਧਨ ਤੋੜ ਦਿੱਤੇ ਨੇ ਤੇ ਦਾਸ ਨਾਨਕ ਹੁਣ ਉਸ ਹਰੀ ਦੇ ਗੁਣ ਗਾਉਂਦਾ ਹੈ ਜੀ।
ਜੋ ਹੋਏ ਕਿਰਪਾਲ ਤਾਂ ਸਤਿਗੁਰ ਮਿਲੈ, ਸਭ ਸੁਖ ਹਰ ਕੇ ਨਾਏ।
ਸਭ ਸੁੱਖ ਹਰ ਕੇ ਨਾਏ,
ਮੁਕਤ ਭਇਆ ਬੰਧਨ ਗੁਰ ਖੋਲੇ, ਜਨ ਨਾਨਕ ਹਰ ਗੁਣ ਗਾਏ।
ਬੰਧਨ ਗੁਰ ਖੋਲੇ, ਜਨ ਨਾਨਕ ਹਰ ਗੁਣ ਗਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।